ਵੰਨੋਂ ਜਿਉ ਆਇਆ ਆਖਦਾ ਆ ਤੇ ਇਹ ਸਤਿਮਾਨ ਸਨਮਾਨ ਇਸ ਲਈ ਦਿੱਤਾ ਕਿਸਾਨੀ ਮੋਰਚਿਆਂ ਚ ਵੀ ਹੱਥ ਦੇ ਨਾਰੇ ਮਾਰੇ ਵੱਡੀਆਂ ਸੇਵਾਵਾਂ ਕੀਤੀਆਂ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬਾ ਜੀ ਵਾਸਤੇ ਇੱਥੇ ਆ ਦਾ ਨਾਰਾ ਮਾਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਬੱਤੇ ਪੰਥਕ ਹੋਕੇ ਦੇ ਥੜੇ ਉੱਤੇ ਅੱਜ ਸਾਡੇ ਨਾਲ वीर मनोज सिंह दोहन हरियाणा ने तो उनर दी समूची टीम श्री गुरु ग्रंथ साहिब महाराज जीया दे 328 पावन रूपा वास्ते इंसाफ ਲਈ ਜਿੱਥੇ ਹੱਥ ਦਾ ਨਾਰਾ ਮਾਰਨ ਵਾਸਤੇ ਆਏ ਉੱਥੇ ਜਿੰਨਾ ਵੀਰਾਂ ਦੇ ਉਪਰਲੇ ਦੇ ਨਾਲ ਉਸ ਬੀਬੀ ਨੂੰ ਵੀ ਸਨਮਾਨ ਕੀਤਾ ਗਿਆ ਜਿਨ੍ਹਾਂ ਦਾ ਪਿਛਲੇ ਦਿਨੀ ਬਹੁਤ ਇੱਕ ਵੱਡੇ ਪੱਦਰ ਤੇ ਰੌਲਾ ਪਿਆ ਕਿ ਉਹਨਾਂ ਨਾਲ ਬਹੁਤ ੱਕਾ ਹੋਇਆ ਜਿਨ੍ਹਾਂ ਦਾ ਨਾਮ ਸੀ ਵਿਨੇਸ਼ fxgਾਟ ਖਿਡਾਰੀ ਖਿਡਾਰੀ ਖੇਡਾਂ ਦੇ ਵਿੱਚ ਉਹ ਬੜੇ ਤਕੜੇ ਮਾਹਰ ਨੇ ਬੜੇ ਅੱਗੇ ਉਹਨਾਂ ਨੇ ਤਰੱਕੀ ਕੀਤੀ ਉਹਨਾਂ ਵਾਸਤੇ ਜਿਹੜਾ ਪ੍ਰਬੰਧ ਕੀਤਾ ਗਿਆ ਕਿ ਸੋਨੇ ਦੀ ਸਰੀ ਸਾਹਿਬ ਤੇ ਨਾਲ ਇੱਕ ਸੋਨੇ ਦਾ ਹਾਰ ਜਿਹੜਾ ਸੀਗਾ ਉਹ ਇਹਨਾਂ ਦੀ ਟੀਮ ਨੇ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਬਣਾਇਆ ਇਸ ਸੱਚਖੰਡ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਨ੍ਹਾਂ ਵੀਰਾਂ ਨੇ ਇੱਕ ਨਤਮਸਤਕ ਹੁੰਦੇ ਹੋਏ ਜਿੱਥੋਂ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿੱਥੇ ਕਿਰਤ ਕਰਨ ਨਾਮ ਜਪਣ ਵੰਡ ਛਕਣ ਮਾਨਸ ਕੀ ਜਾਤ ਸਭੇ ਕੇ ਪਹਿਚਾਨਬੋ ਨਾਮਕ ਨਾਮ ਚੜਦੀ ਕਲਾ ਤੇਰੀ ਭਾਣੇ ਸਰਬੱਤ ਦਾ ਭਲਾ ਤੇ ਜਿਸ ਘਰ ਚ ਰੋਜ਼ ਸੁਣਾਇਆ ਜਾਂਦਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਇੱਕ ਬੇਟੀ ਲਈ ਇੱਕ ਧੀ ਲਈ ਇੱਕ ਭੈਣ ਲਈ ਇੱਕ ਮਾਂ ਲਈ ਇਸਤਰੀ ਜਾਤੀ ਲਈ ਜਿੱਥੇ ਬੀਬੇ ਆਖਿਆ ਮਾਤਾ ਸਾਹਿਬ ਕੌਰ ਆਖਿਆ ਉਸ ਘਰ ਨੂੰ ਚੁਣਿਆ ਕਿ ਉਥੋਂ ਇਸ ਬੀਬੀ ਫੋਗਾਟ ਦਾ ਸਨਮਾਨ ਕਰਾਇਆ ਜਾਏ ਤੇ ਅੱਜ ਇਹ ਵੀਰ ਜਿੱਥੇ ਉਸ ਬੀਬੀ ਦਾ ਸਨਮਾਨ ਕਰਵਾਉਣ ਚ ਮੋਰੀ ਨੇ ਇਹਨਾਂ ਨੇ ਸਾਰਾ ਕੁਝ ਕੀਤਾ ਹੈ ਇਥੋਂ ਤੱਕ ਜਿੰਨੇ ਵੀ ਇਹ ਉਦਮ ਸੀ ਇਹਨਾਂ ਵੀਰਾਂ ਦੇ ਸੰਤ ਤੇ ਅੱਜ ਉਹਦੇ ਨਾਲ ਨਾਲੇ ਸਾਡੇ ਕੋਲੀ ਵੀ ਆਏ ਨੇ ਤੇ ਮੈਂ ਆਪਣੇ ਜਥੇ ਵੱਲੋਂ ਸਿੱਖ ਸਦਭਾਵਨਾ ਦਲ ਵੱਲੋਂ ਔਰ ਸਿਹਰੇ ਪੰਜਾਬ ਗੱਲ ਵੱਲੋਂ ਸਾਰਿਆਂ ਵੱਲੋਂ ਜੀਉ ਆਇਆਂ ਆਖਦਾ ਹਾਂ ਤੇ ਇਹ ਸਤਿਮਾਨ ਸਨਮਾਨ ਇਸ ਲਈ ਦਿੱਤਾ ਕਿਸਾਨੀ ਮੋਰਚਿਆਂ 'ਚ ਵੀ ਹਾਦ ਦੇ ਨਾਰੇ ਮਾਰੇ ਵੱਡੀਆਂ ਸੇਵਾਵਾਂ ਕੀਤੀਆਂ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬਾ ਜੀ ਵਾਸਤੇ ਇੱਥੇ ਆ ਦਾ ਨਾਰਾ ਮਾਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ कि आप जिन मुद्दों को लेकर चले हैं वही असली मुद्दे हैं वही ईमानदार मुद्दे हैं और उन्हीं मुद्दों के ऊपर जो है चलकर हमारी कौम हमारी सिख कौम जो है वो आगे बढ़ सकती है बहुत बहुत धन्यवाद वाहेगुरु जी वाहे का खालसा, वाहेगुरु जी वाहे का खालसा श्री वाहेगुरु जी की फतेह भाई बलदेव सिंह बडाला जी का नाम तो हम लोग बहुत पहले से सुनते आए थे और झूठ ना बोल पांडे आपका एक जो है कीर्तन में भी हमने शब्द सुना था तो पूरे हरियाणा को आपके इन शब्दों से प्रेरणा मिली और आज जो है बीबी दिनेश फोगाट जी के ये जो प्रोग्राम हुआ इसके बहाने से आज भाई साहब के दर्शन हुए हैं और सच्ची बात यह है कि ऐसा मुझे फील हुआ महसूस हुआ कि जैसे पहली बार नहीं भाई साहब से मिल रहा कि मतलब एक जन्मों का साथ मतलब हमारा रहा हो और मैं सारी टीम को सारे भाइयों को यही फील हुआ कि जैसे हमारा कई जन्मों का रिश्ता है और मैं तो साथ संगत जी इस मंच के माध्यम से यही कहना चाहूँगा कि भी जब तक जिएंगे भाई साहब के साथ निभाएंगे आप जिन मुद्दों को लेकर चले हैं वही असली मुद्दे हैं वही ईमानदार मुद्दे हैं और उन्हीं मुद्दों के ऊपर जो है चलकर हमारी कौम हमारी सिख कौम जो है वो आगे बढ़ सकती है बहुत बहुत धन्यवाद वाहिगुरु जी का खालसा